ਤੇ ਦੋ ਹੌਲੈਂਡ ਟਰੈਕਟਰ ਦਿਖਾਉਣ ਲੱਗਾ ਤੁਹਾਨੂੰ 3630, ਇੱਕ ਹੈਗਾ ਸੁਪਰ ਤੇ ਇੱਕ ਹੈਗਾ ਪਲੱਸ, ਤੇ ਦੋਨੋਂ ਟਰੈਕਟਰ ਵਾਜਬ ਰੇਟ ਦੇ ਤੁਹਾਨੂੰ ਬਣ ਜਾਣਗੇ। ਤੇ ਦੋਨੋਂ ਟਰੈਕਟਰ ਹਰਿਆਣਾ ਨੰਬਰ ਆ ਤੇ ਦੋਨਾਂ ਦਾ ਚੌਂਕੜਾ ਇਸ ਟਰੈਕਟਰ ਦਾ ਤਾਂ ਲਗਭਗ 90 ਤੋਂ 95 ਪੈਸੇ ਹੈ ਤੇ ਇਸ ਟਰੈਕਟਰ ਦਾ ਲਗਭਗ ਤੁਹਾਨੂੰ ਹੈਗਾ 70 ਕੁ ਪੈਸੇ, ਤੇ ਮੂਹਰਲੇ ਤਕਰੀਬਨ ਇਹ ਵੀ 70 ਕੁ ਪੈਸੇ ਹੈਗਾ।
ਬਸ ਚੌਕੜਾ ਹੀ ਲਾ ਲਓ।
ਤੇ ਇਹਦਾ ਰੇਟ ਕੀ ਹੈ ਬਾਈ ਤੇ ਕੀ ਮਾਡਲ ਆ?
ਇਹ ਬਾਈ ਆਪਣਾ 10 ਮਾਡਲ ਆ, 2 ਸਪੀਡ ਆ, ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ ਆ।
ਜੀ। ਜੀ।
ਇਹਦਾ ਰੇਟ ਆ 3,65,000, 3.5 ਦਾ ਦੇ ਦਿਆਂਗੇ ਆਪਾਂ।
ਜੀ, ਤੇ ਜੇ ਕੋਈ ਆਪਣੀ ਵੀਡੀਓ ਰੀਲ ਦੇਖ ਕੇ ਆਪਾਂ ਨੂੰ ਬਾਈ ਦਾ ਨਾਂ, ਬਾਈ ਕੋਲ ਆਪਣਾ ਨਾਂ ਲੈ ਦੂਗਾ ਤਾਂ ਮਾਣ ਤਾਨ ਫੁੱਲ ਹੋ ਜਾਊਗਾ।
ਕੋਈ ਮਾਣ ਤਾਣ ਹੋ ਜੂ। ਹਾਂਜੀ ਹਾਂਜੀ।
ਤੇ ਇਹ ਆ ਗਿਆ New Holland 3630 full modify super, ਤੇ ਮੂਹਰੇ ਬੰਪਰ ਘੋੜਾ ਤੇ ਨਾਲੇ ਟੈਂਕੀ ਵਾਲਾ, ਦੋਨੋਂ ਚੀਜ਼ਾਂ, ਚੌਂਕੜਾ ਲਗਭਗ ਨਵਾਂ, 90 ਤੋਂ 95 ਪੈਸੇ ਟਾਇਰ ਹੈ। ਤੇ ਇਹਦਾ ਦੱਸ ਬਾਈ ਕੀ?
ਇਹਦਾ ਬਾਈ 4.35 ਰੇਟ ਆ, 4.25 ਦਾ ਦੇ ਦਿਆਂਗੇ, ਜਾਇਜ਼ ਜਾਇਜ਼ ਰੇਟ ਹੀ ਆ ਯਾਰ, ਟਰੈਕਟਰ ਬਹੁਤ ਚੰਗਾ।
ਜੀ। ਜੀ, ਹਾਂ, ਮਾਣ ਤਾਨ ਹੋ ਜਾਊਗਾ। ਕਿੰਨੇ ਮਾਡਲ ਆ ਬਾਈ ਇਹ?
ਮਾਨਤਾਨ ਇਹ 13 ਮਾਡਲ ਆ, ਟੌਪ ਵਾਲਾ ਮਾਡਲ ਆ।
13 ਮਾਡਲ ਆ, ਟੌਪ ਵਾਲਾ ਮਾਡਲ ਆ।
ਹਾਂ, ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ, 3 ਸਪੀਡ ਆ।
ਹਾਂ, ਤੇ ਚੌਂਕੜਾ 95 ਪੈਸੇ ਆ। ਤੇ ਜੇ ਕਿਸੇ ਭਰਾ ਨੂੰ ਦੋਨੇ ਟਰੈਕਟਰਾਂ ਦੇ ਵਿੱਚੋਂ ਕੋਈ ਟਰੈਕਟਰ ਜੱਚਦਾ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ।
ਹਾਂਜੀ ਹਾਂਜੀ। ਹਾਂ
ਚੁੱਗੇ ਪਿੰਡ, ਚੁੱਗੇ ਕਲਾਂ ਪਿੰਡ ਆ, ਬੱਲੂਆਣੇ ਤੋਂ ਤਕਰੀਬਨ 4 ਕਿਲੋਮੀਟਰ, ਮਲੋਟ ਬਠਿੰਡਾ ਰੋਡ ਤੇ ਇਹ ਪਿੰਡ ਪੈ ਜਾਂਦਾ।
ਹਾਂਜੀ।
ਤੇ ਜੇ ਕਿਸੇ ਭਰਾ ਨੂੰ ਟਰੈਕਟਰ ਜੱਚਦਾ ਸੰਪਰਕ ਕਰ ਸਕਦੇ ਹੋ। ਧੰਨਵਾਦ।